ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਕੈਨੇਡਾ ਜਾਣ ਦੇ ਚਾਹਵਾਨ ਪੰਜਾਬੀ ਭਾਰਤੀ ਅਤੇ ਪੀਆਰ ਦੇ ਚਾਹਵਾਨ ਪੰਜਾਬੀ ਭਾਰਤੀਆਂ ਦੇ ਲਈ ਹੁਣ ਕੈਨੇਡਾ ਤੋਂ ਵੱਡੀ ਖੁਸ਼ਖਬਰੀ ਨਿਕਲ ਕੇ ਆ ਰਹੀ ਹੈ। ਇਸ ਤੋਂ ਇਲਾਵਾ ਹੁਣ ਪੰਜਾਬੀਆਂ ਦੇ ਲਈ ਖੁੱਲ ਚੁੱਕਾ ਹੈ ਜੀ ਲੋਟਰੀ ਵੀਜ਼ਾ। ਜੀ ਹਾਂ, ਪਹਿਲੀ ਅਪਡੇਟ ਦੀ ਗੱਲ ਕਰੀਏ ਤੇ ਹੁਣ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਸਾਫ਼ ਜ਼ਾਹਿਰ ਕਰ ਦਿੱਤਾ ਗਿਆ ਸੀ ਕਿ ਆਉਣ ਵਾਲੇ ਅਗਸਤ ਅਤੇ ਸਤੰਬਰ ਮਹੀਨੇ ਦੇ ਵਿੱਚ ਲਗਾਤਾਰ ਪੀਆਰ ਦੀਆਂ ਐਪਲੀਕੇਸ਼ਨਾਂ ਪ੍ਰੋਸੈਸ ਕੀਤੀਆਂ ਜਾਣਗੀਆਂ, ਜਿਸ ਦੇ ਵਿੱਚ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ PNP ਅਤੇ ਇਸ ਤੋਂ ਇਲਾਵਾ ਐਕਸਪ੍ਰੈਸ ਐਂਟਰੀ ਦੇ ਡਰਾਅ ਕੱਢੇ ਜਾਣਗੇ। ਜੀ ਹਾਂ, ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਪਹਿਲਾਂ ਹੀ ਸਾਲ 2025 ਦੇ ਲਈ ਆਪਣਾ ਇਮੀਗ੍ਰੇਸ਼ਨ ਪਲਾਨ ਜਾਰੀ ਕਰ ਦਿੱਤਾ ਗਿਆ ਸੀ। ਇਸ ਸਾਲ ਦੇ ਵਿੱਚ 3,95,000 ਲੋਕਾਂ ਨੂੰ ਪਰਮਾਨੈਂਟ ਰੈਜ਼ੀਡੈਂਸੀ ਦਿੱਤੀ ਜਾਵੇਗੀ। ਸੋ ਇਸ ਤੋਂ ਬਾਅਦ ਹੁਣ ਦੂਸਰੀ ਅਪਡੇਟ ਵੱਲ ਵੱਧਦੇ ਹਾਂ। ਜੇਕਰ ਦੂਸਰੀ ਅਪਡੇਟ ਦੀ ਗੱਲ ਕਰੀਏ ਤੇ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਮਾਤਾ-ਪਿਤਾ ਦੇ ਲਈ ਵੀ ਦਰਵਾਜ਼ੇ ਖੋਲ੍ਹ ਦਿੱਤੇ ਗਏ ਹਨ। ਜੀ ਹਾਂ, 28 ਜੁਲਾਈ ਤੋਂ ਹੁਣ ਸਾਲ 2020 ਦੇ ਦੌਰਾਨ ਲੱਗੀਆਂ ਪੀਆਰ ਦੀਆਂ ਐਪਲੀਕੇਸ਼ਨਾਂ ਦੇ ਸੱਦੇ ਪੱਤਰ ਭੇਜੇ ਜਾਣਗੇ। ਸੋ ਜਿਹੜੇ ਵੀ ਕੈਂਡੀਡੇਟ ਦੇ ਵੱਲੋਂ ਆਪਣੇ ਮਾਤਾ-ਪਿਤਾ ਨੂੰ ਕੈਨੇਡਾ ਦੇ ਵਿੱਚ ਸੱਦਣ ਦੇ ਲਈ ਐਪਲੀਕੇਸ਼ਨਾਂ ਲਗਾਈਆਂ ਗਈਆਂ ਸਨ, ਉਹਨਾਂ ਨੂੰ ਆਪਣਾ ਜਿਹੜਾ ਇਨਬਾਕਸ ਚੈੱਕ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਕਿਹਾ ਗਿਆ ਹੈ ਕਿ ਇਹ ਵੀ ਜਿਹੜਾ ਹੁਣ 28 ਜੁਲਾਈ ਨੂੰ ਇਨਵੀਟੇਸ਼ਨ ਭੇਜ ਦਿੱਤੇ ਜਾਣਗੇ ਤੇ ਇਸ ਦੇ ਲਈ ਥੋੜ੍ਹੇ ਹੀ ਸਮੇਂ ਦਾ ਉਹਨਾਂ ਵੱਲੋਂ ਟਾਈਮ ਦਿੱਤਾ ਜਾਵੇਗਾ। ਸੋ ਜਲਦ ਤੋਂ ਜਲਦ ਜਿਹੜੀ ਆਪਣੀ ਐਪਲੀਕੇਸ਼ਨ ਉਹ ਪ੍ਰੋਸੈਸ ਕਰਵਾਉਣ ਅਤੇ 10,000 ਤੋਂ ਵੱਧ ਮਾਪਿਆਂ ਨੂੰ ਸਿੱਧੀ ਪੀਆਰ ਹੁਣ ਕੈਨੇਡਾ ਦੇ ਵਿੱਚ ਦਿੱਤੀ ਜਾਵੇਗੀ। ਇਸ ਤੋਂ ਬਾਅਦ ਹੁਣ ਪੰਜਾਬੀਆਂ ਦੇ ਲਈ ਇੱਕ ਹੋਰ ਵੱਡੀ ਖੁਸ਼ਖਬਰੀ ਅਤੇ ਇੱਕ ਹੋਰ ਵੱਡਾ ਮੌਕਾ ਨਿਕਲ ਕੇ ਸਾਹਮਣੇ ਆਇਆ ਹੈ। ਜੀ ਹਾਂ, ਪੰਜਾਬੀ ਭਾਰਤੀਆਂ ਦੇ ਲਈ ਹੁਣ ਯੂਕੇ ਸਰਕਾਰ ਦੇ ਵੱਲੋਂ ਲਾਟਰੀ ਵੀਜ਼ਾ ਵੀ ਓਪਨ ਕਰ ਦਿੱਤਾ ਗਿਆ ਹੈ। ਜੀ ਹਾਂ, 22 ਜੁਲਾਈ 1:30 ਵਜੇ ਉੱਤੇ ਜਿਹੜਾ ਇੱਕ ਲੋਟਰੀ ਵੀਜ਼ਾ ਓਪਨ ਹੋ ਜਾਵੇਗਾ, ਜਿਸ ਤੋਂ ਬਾਅਦ ਕਿ 24 ਜੁਲਾਈ 1:30 ਵਜੇ ਤੱਕ ਇਹ ਵੀਜ਼ਾ ਓਪਨ ਰਹੇਗਾ। ਸੋ ਪੂਰੇ 48 ਘੰਟੇ ਵੀਜ਼ਾ ਓਪਨ ਰਹੇਗਾ, ਜਿਸ ਦੇ ਵਿੱਚ ਕਿ 3000 ਤੋਂ ਵੱਧ ਲੋਕਾਂ ਨੂੰ ਲੋਟਰੀ ਦੇ ਜ਼ਰੀਏ ਯੂਕੇ ਦਾ 2 ਸਾਲ ਦਾ ਵੀਜ਼ਾ ਦਿੱਤਾ ਜਾਵੇਗਾ।
ਉਹ ਵੀ ਬਿਲਕੁਲ ਫ੍ਰੀ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਤੁਹਾਨੂੰ ਬੈਲਟ ਦੇ ਵਿੱਚ ਜਾਣਾ ਪਵੇਗਾ ਤੇ ਆਪਣਾ ਨਾਮ, date of birth, passport the detail, ਇਸ ਤੋਂ ਇਲਾਵਾ ਆਪਣੇ ਪਾਸਪੋਰਟ ਦੀ ਫੋਟੋਕਾਪੀ ਅਤੇ ਹੋਰ ਡਿਟੇਲ ਫਿਲ ਕਰਨੀਆਂ ਪੈਣਗੀਆਂ। ਸੋ ਜੇਕਰ ਤੁਹਾਡੀ ਵੀ ਉਮਰ 18 ਸਾਲ ਤੋਂ 30 ਸਾਲ ਦੇ ਵਿਚਕਾਰ ਹੈ ਤੇ ਤੁਸੀਂ ਵੀ ਇਸ ਵੀਜ਼ੇ ਨੂੰ ਅਪਲਾਈ ਕਰ ਸਕਦੇ ਹੋ। ਇਸ ਦੀ ਕੋਈ ਵੀ ਫੀਸ ਨਹੀਂ ਰੱਖੀ ਗਈ ਹੈ, ਸਿਰਫ ਤੁਹਾਡੇ ਅਕਾਊਂਟ ਵਿੱਚ 2500 ਰੁਪਈਆ ਭਾਵ ਕਿ 25 ਪਾਉਂਡ ਹੋਣੇ ਚਾਹੀਦੇ ਹਨ, ਜੋ ਕਿ ਤਕਰੀਬਨ ਇੰਡੀਆ ਵਿੱਚ 27,000 ਦੇ ਕਰੀਬ ਬਣਦਾ ਹੈ। ਜਿਹੜੇ ਫੰਡ ਆ ਉਹ 28 ਦਿਨ ਪੁਰਾਣੇ ਹੋਣੇ ਚਾਹੀਦੇ ਹਨ ਤੇ ਜੇਕਰ ਤੁਹਾਡੇ ਬੈਲਟ ਦੇ ਵਿੱਚ ਨਾਮ ਆ ਜਾਂਦਾ ਹੈ ਤੇ 31 ਦਿਨ ਦੇ ਅੰਦਰ ਅੰਦਰ ਤੁਹਾਨੂੰ ਵੀਜ਼ਾ ਅਪਲਾਈ ਕਰਨਾ ਪਵੇਗਾ। ਸੋ ਵੱਡਾ ਮੌਕਾ ਜਿਹੜਾ ਹੁਣ ਪੰਜਾਬੀਆਂ ਦੇ ਲਈ ਨਿਕਲ ਕੇ ਆ ਰਿਹਾ ਹੈ। ਸੋ ਜਿਨ੍ਹਾਂ ਦੀ ਉਮਰ 18 ਸਾਲ ਤੋਂ 30 ਸਾਲ ਦੇ ਵਿੱਚ ਹੈ, ਉਹ ਇਸ ਵੀਜ਼ੇ ਨੂੰ ਅਪਲਾਈ ਕਰ ਸਕਦੇ ਹਨ। ਸੋ ਲੋਟਰੀ ਦੇ ਜ਼ਰੀਏ ਜਿਹੜਾ ਕਿ ਹੁਣ ਇਹ ਵੀਜ਼ਾ ਓਪਨ ਕੀਤਾ ਗਿਆ ਹੈ। ਜੇਕਰ ਨਿਊਜ਼ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਇਹੋ ਜਿਹੀਆਂ ਹੋਰ ਅਪਡੇਟਾਂ ਦੇ ਲਈ। ਧੰਨਵਾਦ।